ਬਹੁਤ ਸਾਰੀਆਂ ਪੰਜਾਬੀ ਕੁੜੀਆਂ ਨੂੰ ਵੇਚਿਆ ਜਾਂਦਾ ਆ ਅਰਬ ਮੁਲਕਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਈਰਾਨ, ਇਰਾਕ, ਸਾਊਦੀ ਅਰਬ ਤੇ ਦੁਬਈ ਵਰਗੇ ਮੁਲਕ ਨੇ। ਸਮੇਂ-ਸਮੇਂ ਸਿਰ ਵੀਡੀਓ ਵੀ ਪੈਂਦੀਆਂ ਰਹਿੰਦੀਆਂ ਨੇ ਕਿ ਭਾਈ ਨਾ ਜਾਓ ਇਹਨਾਂ ਮੁਲਕਾਂ ਦੇ ਵਿੱਚ, ਇਹਨਾਂ ਕੁੜੀਆਂ ਤੋਂ ਧੱਕੇ ਦੇ ਨਾਲ ਅਰਬੀਆਂ ਦੇ ਘਰਾਂ ਦੇ ਵਿੱਚ ਕੰਮ ਕਰਵਾਇਆ ਜਾਂਦਾ ਆ ਤੇ ਗਲਤ ਕੰਮ ਵਾਸਤੇ ਮਜਬੂਰ ਕੀਤਾ ਜਾਂਦਾ ਆ। ਆਪਾਂ ਨੂੰ ਅੱਜ ਇਰਾਕ ਤੋਂ ਇੱਕ ਵੀਰ ਦੀ ਕਾਲ ਆਈ ਹੈ ਤੇ ਉਸਨੇ ਸਾਰਾ ਸੱਚ ਦੱਸਿਆ ਵੀ ਕੀ ਕੁਛ ਇਹ ਇਹਨਾਂ ਦੇ ਵਿੱਚ ਸੱਚਾਈ ਆ, ਇਹਨਾਂ ਗੱਲਾਂ ਦੇ ਵਿੱਚ ਕੁੜੀਆਂ ਨੂੰ ਵੀ ਫਸਾਇਆ ਜਾਂਦਾ ਹੈ ਜਾਂ ਕੁੜੀਆਂ ਜਾ ਕੇ ਆਪ ਫਸਦੀਆਂ ਨੇ ਇਸ ਦਲਦਲ ਦੇ ਵਿੱਚ। ਆਓ ਹੁਣ ਉਸ ਵੀਡੀਓ ਵੱਲ ਨੂੰ ਗੌਰ ਕਰਦੇ ਹਾਂ।
ਇਰਾਕ ਦੇ ਜਿਹੜੇ ਕਿਸੇ ਨੇ ਕੋਈ ਕੰਪਨੀ ਬਣਾਈ ਆ ਇਰਾਕੀਆਂ ਨੇ ਵੀ ਸਪੈਸ਼ਲੀ, ਤੇ ਨਾਲ ਸਾਡੇ ਇੰਡੀਅਨ ਕੁਛ ਏਜੰਟ ਜਿਵੇਂ ਲਾਲੀ ਵਰਗੇ ਬੰਦੇ ਨਾਲ ਰਲੇ ਆ। ਇਹ ਤਾਂ ਸਮਝ ਲਓ ਸਪੈਸ਼ਲੀ ਕੁੜੀਆਂ ਨੂੰ ਤਾਂ ਮੌਤ ਦੇ ਮੂੰਹ 'ਚ ਹੀ ਭੇਜਦੇ ਆ।
ਠੀਕ ਹੈ ਜੀ।
ਉੱਥੇ। ਹਾਂਜੀ, ਉਹ ਉਹ ਬੜਾ ਫਿਰ ਟੌਰਚਰ ਵੀ ਕਰਦੇ ਆ। ਕੋਈ ਆ ਜੇ ਕੋਈ ਘਰ ਚੰਗਾ ਮਿਲ ਜੇ, ਰੈਸਟੋਰੈਂਟਾਂ ਦੇ ਅੰਦਰ ਕੋਈ ਕੰਮ ਨਹੀਂ ਮਿਲਦਾ ਸਪੈਸ਼ਲੀ ਕੁੜੀਆਂ ਨੂੰ, ਹੋਮ ਮੇਡ ਬਣਾਈਆਂ ਜਾਂਦੀਆਂ ਉੱਥੇ ਜਾ ਕੇ। ਤੇ ਉਹ ਤੁਹਾਨੂੰ ਪਤਾ ਹੀ ਆ ਵੀ ਕੰਟਰੀਆਂ ਦੇ ਵਿੱਚ ਵੀ ਉਹਨਾਂ ਦਾ ਕਿੱਦਾਂ ਦਾ ਕਲਚਰ ਆ ਤੇ ਕਿੱਦਾਂ ਉਹ ਖਾਂਦੇ। ਫਿਰ ਉੱਥੇ ਮਤਲਬ ਕੁੜੀਆਂ ਨੂੰ ਫਿਰ ਮੋਟਾ ਮਾਸ ਬੀਫ ਵੀ ਪਕਾਉਣਾ ਪੈਂਦਾ। ਕਈ ਵਿਚਾਰੀਆਂ ਇੱਥੋਂ ਹੁੰਦੀਆਂ ਜਿਨ੍ਹਾਂ ਨੇ ਕਦੇ ਚਿਕਨ ਵੀ ਨਹੀਂ ਦੇਖਿਆ ਹੁੰਦਾ।
ਓਕੇ। ਤੇ ਇਹ ਭਾਜੀ ਕੁੜੀਆਂ ਨੂੰ ਪਤਾ ਹੁੰਦਾ ਵੀ ਸਾਨੂੰ ਅਰਬੀਆਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਪੈਣਾ, ਵੀ ਇਹ ਚੀਜ਼ ਤੁਸੀਂ ਤੁਸੀਂ ਤਾਂ ਚਲੋ ਰਹਿੰਦੇ ਹੋ, ਤੁਹਾਨੂੰ ਤਾਂ ਪਤਾ ਸਿਸਟਮ ਸਾਰੇ ਦਾ।
ਹਾਂਜੀ ਹਾਂਜੀ ਭਾਜੀ, ਇਹ ਇੱਦਾਂ ਆ, ਜਿਹੜਾ ਕੇਸ ਅਸੀਂ ਕੁੜੀਆਂ ਦੇ ਇਹਨਾਂ ਨੂੰ ਬਚਾਇਆ, ਉਹਨਾਂ ਨੇ ਕਿਹਾ ਵੀ ਸਾਨੂੰ ਤਾਂ ਦੱਸਿਆ ਹੀ ਨਹੀਂ ਸੀ ਗਿਆ ਵੀ ਇੱਦਾਂ ਘਰਾਂ 'ਚ ਸਾਨੂੰ ਵੇਚਣਾ ਗਾਹਾਂ।
ਓਕੇ।
ਉਹਨਾਂ ਨੂੰ ਉੱਥੇ ਲਾਰੇ ਲਾ ਦਿੰਦੇ ਆ ਵੀ ਰੈਸਟੋਰੈਂਟ 'ਚ ਕੰਮ ਕਰੋਗੇ ਜਾਂ ਪੱਬ 'ਚ ਕੰਮ ਕਰੋਗੇ, ਵੀ ਤੁਹਾਡਾ ਕੋਈ ਏਡਾ ਖਾਸ ਕੰਮ ਨਹੀਂ ਆ, ਵਧੀਆ ਸੈਲਰੀ, ਡਾਲਰਾਂ ਦਾ ਲਾਲਚ ਦਿੰਦੇ ਆ ਉਹਨਾਂ ਨੂੰ। ਮਿਲਦੇ ਵੀ ਆ ਕੇ ਘੱਟ ਆ, ਦੋ ਤਿੰਨ ਸੌ ਡਾਲਰ ਭਾਜੀ ਕੀ ਹੁੰਦਾ ਮਹੀਨੇ ਦਾ, ਕੁਛ ਵੀ ਨਹੀਂ ਹੈਗਾ।
ਓਕੇ।
ਚੌਵੀ ਘੰਟੇ ਕੰਮ ਕਰਨਾ ਹੋਵੇ।
ਓਕੇ। ਤੇ ਭਾਜੀ ਇਹ ਕਹਿਣ ਦਾ ਮਤਲਬ ਕਿ ਕੁੜੀਆਂ ਨੂੰ ਫਿਰ ਆ ਕੇ ਵੇਚ ਦਿੰਦੇ ਆ ਹਨਾ ਏਜੰਟ ਇੱਥੇ ਅਰਬੀਆਂ ਨੂੰ, ਜਦੋਂ ਅਰਬੀ ਫਿਰ ਅਰਬੀ ਅਰਬੀ ਫਿਰ ਪੈਸੇ ਦਿੰਦੇ ਆ ਨਾ, ਵੀ ਮੰਨ ਲਓ ਵੀ ਕਿਸੇ ਨੇ ਹਜ਼ਾਰ ਡਾਲਰ ਦੇਤਾ, ਦੋ ਹਜ਼ਾਰ ਡਾਲਰ ਦੇਤਾ।
ਹਾਂਜੀ, ਪਹਿ ਹਾਂਜੀ, ਅਰਬੀ ਉੱਥੇ ਨਾ ਵਕੀਲ ਹੁੰਦੇ ਆ, ਸੁਲੇਮਾਨੀਆ ਦੇ ਕੇਸ ਦੀ ਤੁਹਾਨੂੰ ਮੈਂ ਦੱਸਦਾ, ਉੱਥੇ ਵਕੀਲ ਹੁੰਦੇ ਆ। ਉਹ ਵਕੀਲਾਂ, ਕਿਉਂਕਿ ਆਪਣਾ ਬੰਦਾ ਤਾਂ ਉੱਥੇ ਕੋਈ ਬਿਜ਼ਨਸ ਨਹੀਂ ਕਰ ਸਕਦਾ ਨਾ, ਉਹ ਵੀ ਆਪਣੇ ਬੰਦੇ ਉੱਦਾਂ ਨਾਲ ਰਲੇ ਹੁੰਦੇ ਆ। ਉਹ ਵਕੀਲਾਂ ਨੇ ਫਿਰ ਅਰਬੀ ਲੋਕ ਜਿਹੜੇ ਘਰਾਂ 'ਚ ਲੈ ਕੇ ਜਾਂਦੇ ਆ ਨਾ ਕੁੜੀਆਂ ਨੂੰ, ਉਹ ਵਕੀਲਾਂ ਨੂੰ ਪੈਸੇ ਦੇ ਦਿੰਦੇ ਆ ਵੀ ਸਾਨੂੰ ਵੀ ਹੋਮਮੇਡ ਚਾਹੀਦੀ ਆ। ਠੀਕ ਹੈ ਨਾ ਜੀ। ਉਹ ਹੋਮਮੇਡ ਵਕੀਲ ਨੂੰ, ਵਕੀਲ ਨੇ ਉੱਥੇ ਪੈਸੇ ਲੈ ਲਏ ਉਹਨਾਂ ਕੋਲੋਂ ਵੀ ਮੈਂ ਤੁਹਾਨੂੰ ਇੰਨੇ ਦੇ ਇੰਨੀ ਤੁਸੀਂ ਤਨਖਾਹ ਦੇਣੀ ਆ, ਤਨਖਾਹ ਨਾ ਨਾ ਮਤਲਬ ਮਾਤਰ ਹੀ ਹੁੰਦੀ ਆ, ਦੋ ਤਿੰਨ ਸੌ, ਕੋਈ ਏਡਾ ਵੱਡਾ ਕੋਈ ਅਮਾਉਂਟ ਨਹੀਂ ਹੈਗਾ।
ਹਾਂਜੀ। ਹਾਂਜੀ।
ਤੇ ਵੀ ਤੁਸੀਂ ਲੈ ਜਾਓ। ਉੱਥੇ ਉਹ ਜਿਹੜੇ ਅਰਬੀ ਲੋਕ ਆ, ਉਹ ਉੱਥੇ ਵਕੀਲਾਂ ਨੂੰ ਦੇ ਦਿੰਦੇ ਆ ਤੇ ਉਹ ਪਾਸਪੋਰਟ ਆਪਣੇ ਕੋਲ ਰੱਖ ਲੈਂਦੇ ਆ, ਤੇ ਉਹਨਾਂ ਨੇ ਬਕਾਇਦਾ ਲਿਖਤ ਉਹਨਾਂ ਦੀ ਕਾਨੂੰਨ ਦੇ ਮੁਤਾਬਕ ਹੁੰਦੀ ਆ।
ਓਕੇ।
ਠੀਕ ਹੈ ਨਾ ਜੀ। ਤੇ ਮੁੜ ਕੇ ਜਦੋਂ ਫਿਰ ਘਰਾਂ 'ਚ ਜਾਂਦੀਆਂ, ਹੁਣ ਤੁਹਾਨੂੰ ਪਤਾ ਫਿਰ ਉਹ ਬੰਦੇ ਕਈ ਫਿਰ ਗਲਤ ਨਿਗਾਹ ਵੀ ਰੱਖਦੇ ਆ, ਸਾਰਾ ਕੁਛ ਹੁੰਦਾ। ਕਈ ਤਾਂ ਟੋਲਰੇਟ ਕਰ ਜਾਂਦੀਆਂ, ਕਈ ਜਿਹੜੀਆਂ ਬੀਬੀਆਂ ਕੁੜੀਆਂ ਹੁੰਦੀਆਂ ਨਹੀਂ ਵੀ ਕਰਦੀਆਂ, ਅਗਲੀਆਂ ਨੇ ਕਹਿੰਦੀਆਂ ਵੀ ਫਸ ਗਏ ਅਸੀਂ ਤਾਂ ਆ ਗਏ, ਫਿਰ ਉੱਥੇ ਕੋਈ ਸੁਣਵਾਈ ਨਹੀਂ, ਗੱਲ ਨਹੀਂ ਕਰ ਹੁੰਦੀ। ਤੇ ਮਹਿੰਗਾਈ ਤਾਂ ਉੱਥੇ ਬਹੁਤ ਜ਼ਿਆਦਾ ਜੀ, ਇੱਕ ਡਾਲਰ ਦੇ ਦਸ ਹਜ਼ਾਰ ਬਣਦੇ ਆ ਇਰਾਕ ਕਰੰਸੀ।
ਠੀਕ ਹੈ ਜੀ। ਤੇ ਜਿਹੜੀ ਤੁਸੀਂ ਇੱਕ ਗੱਲ ਮੈਨੂੰ ਹੋਰ ਕਹੀ ਸੀਗੀ ਲਾਲੀ ਬਾਰੇ ਕਿ ਵੀ ਲਾਲੀ ਨੇ ਬਹੁਤ ਕੁੜੀਆਂ ਫਸਾਈਆਂ ਹੋਈਆਂ ਨੇ, ਵੀ ਤੁਹਾਡਾ ਤਾਂ ਲਾਲੀ ਦੇ ਨਾਲ ਵਾਹ ਪਿਆ ਆ, ਤੁਸੀਂ ਦੱਸਿਆ ਵੀ ਉਹਦਾ ਪਿੰਡ ਵੀ ਦੱਸਿਆ, ਮਾੜਾ ਜਿਹਾ ਦੱਸੋਗੇ ਉਹਦੇ ਬਾਰੇ ਵੀ?
ਹਾਂਜੀ ਹਾਂਜੀ। ਲਾਲੀ ਦਾ ਜਦੋਂ ਸਾਡਾ ਅਸੀਂ ਜਦੋਂ ਕੁੜੀ ਨੂੰ ਰੈਸਕਿਊ ਕੀਤਾ ਨਾ ਇੱਕ ਨੂੰ, ਸਾਡੇ ਮਾਲਪੁਰ ਲਾਗੇ ਦੀ ਕੁੜੀ ਸੀਗੀ, ਤੇ ਉਦੋਂ ਫਿਰ ਉਹਨੇ ਸਾਨੂੰ ਨੰਬਰ ਵੀ ਭੇਜਿਆ, ਅਸੀਂ ਲਾਲੀ ਨਾਲ ਗੱਲ ਵੀ ਕੀਤੀ ਭਾਈ। ਅਸੀਂ ਫਿਰ ਲਾਲੀ ਦਾ ਪਿੰਡ ਲੱਭਿਆ, ਸਾਡੇ ਗੜ੍ਹਸ਼ੰਕਰ ਨਾਲ ਹੀ ਹਾਜੀਪੁਰ ਪਿੰਡ ਆ ਇਹਦਾ।
ਠੀਕ ਹੈ ਜੀ।
ਤੇ ਹਾਜੀਪੁਰ ਦੇ ਮੁੰਡੇ ਆਪਣੇ ਵੀ ਵਾਕਫ ਸੀਗੇ, ਤੇ ਆਪਾਂ ਉਹਦੇ ਘਰੇ ਫਿਰ ਪੁੱਛ ਗਿੱਛ ਕੀਤੀ ਵੀ ਕਿੱਦਾਂ ਦਾ ਘਰੋਂ, ਕਹਿੰਦੇ ਵੀ ਐਵੇਂ ਹੀ ਆ ਵੀ ਕੁਛ ਨਹੀਂ। ਜਦੋਂ ਪੈਸੇ ਅਯਾਸ਼ੀ ਜੀ ਸਾਰੇ ਮੁਕਾ ਦੇਣੇ, ਤੁਹਾਨੂੰ ਪਤਾ ਵੀ ਦਾਰੂ ਪੀਣੀ ਉੱਥੇ ਵੀ ਜਾ ਕੇ ਇਰਾਕ 'ਚ ਵੀ।
ਓਕੇ।
ਤੇ ਉਦੋਂ ਸਾਡੇ ਕੋਲ ਨਾ, ਹੁਣ ਤਾਂ ਫੋਟੋਆਂ ਸਾਡੇ ਕੋਲ ਡਿਲੀਟ ਹੋ ਗਈਆਂ ਇਹਦੀਆਂ, ਬੈੱਡ 'ਤੇ ਬੈਠੇ ਦੀਆਂ ਕੁੜੀਆਂ ਦੇ ਗੱਭੇ ਬੈਠ ਕੇ ਦਾਰੂ ਪੀਂਦਾ ਹੁੰਦਾ ਸੀ ਇਹ।
ਓਕੇ।
ਤੇ ਤੁਹਾਨੂੰ ਮੈਂ ਲੈਟਰ ਵੀ ਇੱਕ ਸੈਂਡ ਕੀਤਾ ਆ, ਪੰਦਰਾਂ ਸੌ ਦੇ ਕੇ ਕੁੜੀ ਵਿਚਾਰੀ ਫਿਰ ਉੱਥੋਂ ਛੜਾਈ।
ਠੀਕ ਹੈ ਜੀ।
ਉਦੋਂ ਸੀਗਾ ਕਰੋਨਾ ਕਾਲ, ਫਿਰ ਵਿੱਚ ਫਲਾਈਟਾਂ ਬੰਦ ਹੋ ਗਈਆਂ, ਫਿਰ ਜਦੋਂ ਫਲਾਈਟਾਂ ਚੱਲੀਆਂ ਫਿਰ ਪਹਿਲਾਂ ਕੁੜੀ ਦੀ ਟਿਕਟ ਲਈ। ਤੇ ਲਾਲੀ ਨਾਲ ਵੀ ਸਾਡੀ ਗੱਲ ਵੀ ਹੋਈ ਸੀ, ਤੇ ਲਾਲੀ ਨੂੰ ਅਸੀਂ ਕਿਹਾ ਵੀ ਤੂੰ ਹਟ ਜਾ ਕੰਮ ਕਰਨ ਤੋਂ, ਵੀ ਕੁੜੀਆਂ ਹੁਣ ਭਾਜੀ ਹੁੰਦੀਆਂ ਗਰੀਬ ਘਰਾਂ ਦੀਆਂ ਜਿੰਨੀਆਂ ਵੀ ਆ ਸਾਰੀਆਂ,
ਹਾਂਜੀ।
ਨਹੀਂ ਤੇ ਕੌਣ ਕੋਈ ਧੀਆਂ ਨੂੰ ਭੇਜਦਾ ਜਿਹਦੇ ਕੋਲ ਚਾਰ ਪੈਸੇ ਹੁੰਦੇ ਹਨਾ ਇੱਦਾਂ ਦੀਆਂ ਕੰਟਰੀਆਂ ਦੇ ਵਿੱਚ।
ਹਾਂਜੀ।
ਕੁੜੀਆਂ ਨੂੰ ਹੁੰਦਾ ਵੀ ਚਲੋ ਅਸੀਂ ਆਪਣੀ ਫੈਮਿਲੀ ਦੀ ਹੈਲਪ ਕਰ ਦਿੰਦੀ ਹਾਂ, ਮੋਸਟਲੀ ਵੱਡੀਆਂ ਹੁੰਦੀਆਂ ਨਾਲ ਛੋਟੀਆਂ ਤਿੰਨ ਭੈਣਾਂ ਜਾਂ ਛੋਟੇ ਭਰਾ ਹੁੰਦੇ ਆ, ਉਹ ਵੱਡੀਆਂ ਜਿਹੜੀਆਂ ਧੀਆਂ ਫਿਰ ਉਹ ਨਿਕਲਦੀਆਂ ਵੀ ਅਸੀਂ ਵੀ ਚਲੋ ਜਾ ਕੇ ਕੋਈ ਹੈਲਪ ਕਰ ਦਈਏ ਮਾਂ ਪਿਓ ਦੀ, ਜਾਂ ਕਿਸੇ ਦਾ ਮਤਲਬ ਕਿ ਮੋਸਟਲੀ ਜਿਨ੍ਹਾਂ ਦੇ ਫਾਦਰ ਸਿਰ 'ਤੇ ਨਹੀਂ ਹੈਗੇ,
ਹਾਂਜੀ।
ਇਹ ਉਹ ਕੁੜੀਆਂ ਨੂੰ ਟਾਰਗੇਟ ਕਰਦਾ ਲਾਲੀ।
ਓਕੇ।
ਹਾਂਜੀ।
ਤੇ ਭਾਜੀ ਵੀ ਤੁਸੀਂ ਅ, ਤੁਹਾਡੇ ਜੇ ਅੱਖੀਂ ਦੇਖਣ ਦੀ ਮੈਂ ਗੱਲ ਕਰਾਂ ਵੀ ਤੁਸੀਂ ਕਿੰਨੀਆਂ ਕੁ ਕੁੜੀਆਂ ਨੂੰ ਰੈਸਕਿਊ ਕੀਤਾ ਹੈ ਤੇ ਕੀ ਹਾਲਾਤ ਹੁੰਦੇ ਨੇ ਕੁੜੀਆਂ ਦੇ, ਵੀ ਕੁੜੀਆਂ ਨੂੰ ਪਤਾ ਹੁੰਦਾ ਵੀ ਅਸੀਂ ਘਰਾਂ ਦੇ ਵਿੱਚ ਅ, ਵੀ ਆਪਣਾ ਅ, ਵੀ ਕਹਿੰਦਾ ਝੂਠ ਬੋਲ ਕੇ ਲਿਆਂਦਾ ਜਾਂਦਾ ਜਾਂ ਕੁੜੀਆਂ ਨੂੰ ਪਤਾ ਹੁੰਦਾ ਹੈ ਕਿ ਵੀ ਅਸੀਂ ਘਰਾਂ ਦੇ ਵਿੱਚ ਹੀ ਕੰਮ ਕਰਨ ਚੱਲੀਆਂ ਨੇ, ਕਿਵੇਂ ਹੁੰਦਾ ਸਿਸਟਮ ਇਹ?
ਭਾਜੀ ਦੋ ਹਜ਼ਾਰ ਉੱਨੀ ਵੀਹ ਦੀ ਗੱਲ ਆ, ਉਦੋਂ ਤਾਂ ਸਾਰੀਆਂ ਕੁੜੀਆਂ ਨੂੰ ਝੂਠ ਬੋਲ ਕੇ ਲਿਆਂਦਾ ਸੀਗਾ ਇਹਨੇ।
ਠੀਕ ਹੈ ਜੀ।
ਤੇ ਕੁੜੀਆਂ ਨੂੰ ਮੁੜ ਕੇ ਗਾਹਾਂ ਵੇਚਣਾ, ਪਹਿਲਾਂ ਇੰਡੀਆ ਪੈਸੇ ਲੈ ਲੈਣੇ, ਮਤਲਬ ਵੀ ਦੋ ਢਾਈ ਲੱਖ, ਹੁਣ ਤਾਂ ਆਹ ਸਾਢੇ ਤਿੰਨ ਲੱਖ ਦੀ ਕੇਸ ਦੀ ਗੱਲ ਬਣੀ ਹੋਆ। ਜਦੋਂ ਇਹ ਕੁੜੀ ਆਈ ਸੀ ਮੇਰੇ ਹਿਸਾਬ ਨਾਲ ਇਹ ਜਿਹੜੀ ਆਪਾਂ ਬਚਾਈਆਂ ਸੀ ਉਦੋਂ ਦੋ ਦੋ ਢਾਈ ਲੱਖ ਦੇ ਕੇ ਆਈਆਂ ਸੀਗੀਆਂ।
ਠੀਕ ਹੈ ਜੀ।
ਸਾਨੂੰ ਇਹ ਸੀ ਵੀ ਚਲੋ ਹਟ ਗਿਆ ਹੋਣਾ, ਪਰ ਤੁਹਾਡੀ ਵੀਡੀਓ ਦੇਖ ਕੇ ਜਦੋਂ ਪਤਾ ਲੱਗਾ ਵੀ ਇਸ ਬੰਦੇ ਨਾਲ ਸਾਡਾ ਬੜਾ ਵਾਹ ਪਿਆ, ਤੇ ਅਸੀਂ ਤਾਂ ਇਹਨੂੰ ਚਲੋ ਫੋਨ 'ਤੇ ਚਲੋ ਫਿਰ ਗੁੱਸੇ ਗੱਸੇ ਵੀ ਹੋਏ ਤਾਂ ਅੱਗੋਂ ਬੋਲਦਾ ਸੀ ਇਹ ਵੀ, ਤੇ ਅਸੀਂ ਕਿਹਾ ਵੀ ਪੁੱਤ ਤੇਰੇ 'ਤੇ ਅਸੀਂ ਪਰਚਾ ਕਰਾਵਾਂਗੇ, ਤੈਨੂੰ ਮਤਲਬ ਕਿ ਕੋਰਟ ਲਵਾ ਕੇ ਏਅਰਪੋਰਟ ਤੋਂ ਆਉਂਦੇ ਨੂੰ ਅਰੈਸਟ ਕਰਾਵਾਂਗੇ। ਚਲੋ ਮੁੜ ਕੇ ਫਿਰ ਜਿਹੜੇ ਕੁੜੀਆਂ ਅਸੀਂ ਬਚਾਈਆਂ ਤਾਂ ਉਸ ਤੋਂ ਬਾਅਦ ਫਿਰ ਅਸੀਂ ਵੀ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਹੋ ਗਏ ਤੇ ਨਹੀਂ ਮੁੜ ਕੇ ਧਿਆਨ ਦਿੱਤਾ ਵੀ ਚਲੋ ਹਟ ਗਿਆ ਹੋਣਾ ਕੰਮ ਇਹ।
ਹਾਂਜੀ।
ਪਰ ਤੁਹਾਡੀ ਵੀਡੀਓ ਦੇਖ ਕੇ ਜਦੋਂ ਤੁਸੀਂ ਨਾਂ ਲਾਲੀ ਦਾ ਲਿਆ, ਸੁਲੇਮਾਨੀਆ ਸਟੇਟ ਦਾ ਨਾਂ ਲਿਆ, ਤਾਂ ਮੈਨੂੰ ਸਾਰੀ ਸਾਡੇ ਮੂਹਰੇ ਰੀਲ ਆ ਗਈ ਵੀ ਭਾਜੀ ਨਾਲ ਤਾਂ ਅਸੀਂ ਤੁਹਾਡੇ ਨਾਲ ਗੱਲ ਕਰਨ ਲੱਗੇ ਸੀ ਵੀ ਇਹ ਬੰਦਾ ਹੈਗਾ ਛਿੱਤਰਾਂ ਦੇ ਲਾਇਕ ਦਾ ਹੀ ਆ ਲਾਲੀ, ਤੇ
ਤੇ ਭਾਜੀ ਮੈਨੂੰ ਇੱਕ ਇੱਕ ਗੱਲ ਤੁਸੀਂ ਹੋਰ ਕਹਿ ਰਹੇ ਸੀਗੇ ਵੀ ਕਈ ਕੁੜੀਆਂ ਵੀ ਝੂਠ ਬੋਲਦੀਆਂ ਨੇ, ਉਹ ਵੀ ਮਾੜੀ ਜਿਹੀ ਗੱਲ ਕਲੀਅਰ ਕਰਿਓ।
ਘਰੋਂ ਵੀ ਇੱਦਾਂ ਦਾ ਹੀ ਆ। ਹਾਂਜੀ ਹਾਂ, ਉਹ ਭਾਜੀ ਇੱਦਾਂ ਆ, ਜਦੋਂ ਫਿਰ ਇਹ ਉੱਥੇ ਕੰਪਨੀ 'ਚ ਜਾਂਦੀਆਂ ਆ, ਫਿਰ ਉਹ ਕੰਪਨੀ ਵਾਲੇ ਤਾਂ ਇੱਕੋ ਹੀ ਗੱਲ ਕਹਿੰਦੇ ਆ ਵੀ ਸਾਡੇ ਤਾਂ ਇੰਨਾ ਤੇਰੇ 'ਤੇ ਖਰਚਾ ਲੱਗਾ ਆ ਬਈ ਉਹ ਸਾਨੂੰ ਦੇ ਜਾ ਪੰਦਰਾਂ ਸੌ ਦੋ ਹਜ਼ਾਰ ਡਾਲਰ ਜਿੰਨਾ ਵੀ ਮੰਗਦੇ ਆ ਉਹ। ਉਸ ਤੋਂ ਬਾਅਦ ਉੱਥੇ ਤੁਹਾਨੂੰ ਫਿਰ ਆਜ਼ਾਦ ਵੀਜ਼ਾ ਵੀ ਮਿਲ ਜਾਂਦਾ। ਕਈਆਂ ਕੁੜੀਆਂ ਨੂੰ ਇਹ ਹੁੰਦਾ ਵੀ ਅਸੀਂ ਕੱਲ੍ਹ ਨੂੰ ਦੋ ਸਾਲ, ਕਿਉਂਕਿ ਨਾ ਕਹਿੰਦੇ ਵੀ ਦੋ ਸਾਲ ਮਿਨੀਮਮ ਲਾਓ।
ਠੀਕ ਹੈ ਜੀ।
ਫਿਰ ਕਈਆਂ ਨੂੰ ਹੁੰਦਾ ਵੀ ਦੋ ਸਾਲ ਅਸੀਂ ਕੀ ਕਰਨਾ ਹੈ ਨਾ, ਵੀ ਇੰਨਾ ਅਸੀਂ ਵੀ ਕੰਮ ਕਰਾਂਗੀਆਂ ਦਿਨ ਰਾਤ ਭਾਂਡੇ ਮਾਂਜਣੇ ਉੱਥੇ ਉਹਨਾਂ ਦੇ ਘਰਾਂ 'ਚ ਜਾ ਕੇ। ਅਤੇ ਉਹ ਫਿਰ ਕੁੜੀਆਂ ਫਿਰ ਕਈ ਇੱਦਾਂ ਵੀਡੀਓ ਪਾਉਂਦੀਆਂ ਸਾਡੀ ਹੈਲਪ ਕਰੋ, ਹੈਲਪ ਤਾਂ ਬੰਦੇ ਕਰ ਦਿੰਦੇ ਆ, ਪਰ ਜੇ ਤਾਂ ਕੁੜੀ ਨੇ ਵਾਪਸ ਇੰਡੀਆ ਪਿੰਡ ਆਪਦੇ ਘਰੇ ਆਉਣਾ ਫਿਰ ਤਾਂ ਹੈਲਪ ਜਾਇਜ਼ ਆ। ਅਤੇ ਜੇ ਉੱਥੋਂ ਪੈਸੇ ਲੈ ਕੇ ਕੰਪਨੀ ਨੂੰ ਦੇ ਕੇ ਅਤੇ ਆਪਣਾ ਪਾਸਪੋਰਟ ਲੈ ਲੈਣਾ ਅਤੇ ਮੁੜ ਕੇ ਜਾ ਕੇ ਐਮਬੈਸੀ ਦੇ ਉੱਥੇ ਆਪਣੇ ਆਜ਼ਾਦ ਵੀਜ਼ਾ ਲੈਣਾ ਆ, ਤਾਂ ਫਿਰ ਇਹ ਇੱਦਾਂ ਵੀ ਹੁੰਦਾ ਆ, ਇਹ ਫਰੋਡ ਹੀ ਆ। ਮੈਂ ਤਾਂ ਸਮਝਦਾ ਵੀ ਜੇ ਤੂੰ ਰਹਿਣਾ ਹੀ ਉੱਥੇ ਆ ਫਿਰ ਤਾਂ ਤੁਸੀਂ ਆਪਣੀ ਮਰਜ਼ੀ ਨਾਲ ਰਹੋ ਜਿੱਦਾਂ ਕਰਨਾ ਹੈ ਨਾ ਜੀ, ਫਿਰ ਲੋਕਾਂ ਦੀ ਸਿੰਪਥੀ ਕਿਉਂ ਗੇਨ ਕਰਦੇ ਆ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਕਿ ਵੀ ਜੇਕਰ ਵੀ ਕੁੜੀ ਕੋਈ ਵੀਡੀਓ ਪਾਉਂਦੀ ਆ ਰੋ ਪਿੱਟ ਕੇ, ਉਹ ਇਹ ਗੱਲ ਕਹਿੰਦੀ ਆ ਕਿ ਵੀ ਮੈਨੂੰ ਇੰਡੀਆ ਪੰਜਾਬ ਮੇਰੇ ਘਰੇ ਪਹੁੰਚਾ ਦਿਓ, ਇਹਦਾ ਮਤਲਬ ਵੀ ਉਹ ਰੀਅਲ ਆ, ਉਹ ਵਾਕਈ ਤੰਗ ਆ ਤੇ ਉਹ ਜਾਣਾ ਚਾਹੁੰਦੀ ਆ।
ਹਾਂਜੀ ਹਾਂਜੀ
ਜੇਕਰ ਕੁੜੀ ਕਹਿੰਦੀ ਵੀ ਕੰਪਨੀ ਦੇ ਵਿੱਚ ਮੇਰਾ ਪਾਸਪੋਰਟ ਆ, ਮੇਰਾ ਪਾਸਪੋਰਟ ਦਵਾ ਦਿਓ, ਤੇ ਉਹਦਾ ਮਕਸਦ ਇਹ ਹੁੰਦਾ ਵੀ ਮੈਂ ਪਾਸਪੋਰਟ ਆਪਣਾ ਲੈ ਲਵਾਂ ਤੇ ਉਸ ਤੋਂ ਬਾਅਦ ਜਿਹੜਾ ਇਰਾਕ ਦਾ ਕਾਨੂੰਨ ਆ ਕਿ ਉੱਥੋਂ ਦਾ ਇੱਕ ਖੁੱਲ੍ਹਾ ਵੀਜ਼ਾ ਮਿਲ ਜਾਂਦਾ, ਜਿਹਨੂੰ ਕਿ ਆਜ਼ਾਦ ਵੀਜ਼ਾ ਕਿਹਾ ਜਾਂਦਾ ਆ।
ਹਾਂਜੀ ਹਾਂਜੀ ਹਾਂਜੀ।
ਉਹਦੇ ਨਾਲ ਫਿਰ ਉਹ ਆਪਣੀ ਮਰਜ਼ੀ ਦੇ ਨਾਲ ਕਿਤੇ ਵੀ ਕੰਮ ਕਰ ਸਕਦੀ ਆ।
ਕਿਤੇ ਵੀ ਕੰਮ ਕਰ ਸਕਦੇ ਆ, ਫਿਰ ਮਤਲਬ ਕਿ ਰਹਿਣਾ ਤਾਂ ਮੁੰਡਿਆਂ ਮੰਡਿਆਂ ਨਾਲ ਹੀ ਪੈਂਦਾ ਆ। ਕਈ ਜਿਹੜੀਆਂ ਟੋਲਰੇਟ ਕਰ ਲੈਂਦੀਆਂ ਆ ਉਹ ਫਿਰ ਉੱਥੇ ਰਹਿੰਦੀਆਂ ਆ, ਅਤੇ ਜਿਹੜੀਆਂ ਤਾਂ ਘਰ ਆਉਣਾ ਆਉਣਾ ਫਿਰ ਤਾਂ ਮਦਦ ਬਣਦੀ ਵੀ ਚਲੋ ਕਰਨੀ ਆ ਵੀ ਜਿਹੜਾ ਘਰ ਵਾਪਸ ਆਉਣਾ। ਕੰਟਰੀ ਤਾਂ ਵੈਸੇ ਉਹ ਬਾਹਰ ਰਹਿਣ ਵਾਲੀ ਵੀ ਨਹੀਂ ਹੈਗੀ ਖੁੱਲ੍ਹੇ ਵੀਜ਼ੇ 'ਤੇ ਵੀ, ਸਪੈਸ਼ਲੀ ਕੁੜੀਆਂ ਲਈ।
ਠੀਕ ਹੈ ਜੀ।
ਹਾਂਜੀ।
ਤੇ ਯਾਨੀ ਕਿ ਵੀ ਇਹ ਸਿਸਟਮ ਉੱਥੇ ਕਈ ਕੁੜੀਆਂ ਫਿਰ ਜਿਹੜਾ ਆਜ਼ਾਦ ਵੀਜ਼ਾ ਲੈ ਕੇ ਤੇ ਫਿਰ ਕੰਮ ਭਾਜੀ ਕਿਹੜਾ ਹੁੰਦਾ ਉੱਥੇ? ਫਿਰ ਵੀ ਘਰਾਂ ਦੇ ਵਿੱਚ ਹੀ ਕੰਮ ਹੁੰਦਾ ਜੇਕਰ ਆਜ਼ਾਦ ਵੀਜ਼ਾ ਵੀ ਲੈ ਲੈਂਦੀਆਂ ਨੇ ਤੇ?
ਭਾਜੀ ਫੇਰ ਜਿੱਦਾਂ ਸ਼ੋਪਾਂ 'ਤੇ ਲੱਗ ਜਾਂਦੀਆਂ ਆ, ਰਹਿਣਾ ਫਿਰ ਮੁੰਡਿਆਂ ਨਾਲ ਹੀ ਆ, ਇਕੱਲੀਆਂ ਨੂੰ ਤਾਂ ਇੱਦਾਂ ਫਿਰ ਕਮਰੇ ਵੀ ਨਹੀਂ ਮਿਲਦੇ ਹੈਗੇ।
ਓਕੇ।
ਜਿੱਦਾਂ ਮੈਨੂੰ ਉਹ ਜਿਹੜੀਆਂ ਕੁੜੀਆਂ ਅਸੀਂ ਬਚਾਈਆਂ ਸੀ ਉਹਨਾਂ ਦੇ ਦੱਸਣ ਦੇ ਅਕੋਰਡਿੰਗ ਆ, ਕਿਉਂਕਿ ਅਸੀਂ ਤਾਂ ਮਤਲਬ ਸਾਡੇ ਤੋਂ ਨਾਲ ਵਾਹਵਾ ਮਤਲਬ ਫਾਰ ਸੀਗੀ, ਫੋਨ 'ਤੇ ਗੱਲਬਾਤ ਹੁੰਦੀ ਸੀ ਜਿੰਨੀਆਂ ਕੁ ਕੁੜੀਆਂ ਅਸੀਂ ਬਚਾਈਆਂ ਨਾ, ਅਤੇ ਫਿਰ ਉਹ ਦੱਸਦੀਆਂ ਆ ਵੀ ਆਹ ਗੱਲ ਆ, ਇੱਦਾਂ ਵੀ ਹੁੰਦਾ ਆ।
ਹੂੰ ਹੂੰ।
ਠੀਕ ਹੈ ਜੀ। ਯਾਨੀ ਕਿ ਵੀ ਇੰਨੀ ਅਵੇਅਰਨੈਸ ਆ ਗਈ ਆ ਹੁਣ ਇੰਟਰਨੈਟ ਦਾ ਯੁੱਗ ਆ ਹਨਾ, ਵੀ ਵੀਡੀਓ ਬਹੁਤ ਪੈਂਦੀਆਂ ਨੇ, ਤੁਸੀਂ ਵੀ ਅਠਾਰਾਂ ਉੱਨੀ ਦੇ ਵਿੱਚ ਕੁੜੀਆਂ ਰੈਸਕਿਊ ਕੀਤੀਆਂ ਨੇ।
ਹਾਂਜੀ।
ਤੁਸੀਂ ਇੱਕ ਗੱਲ ਹੋਰ ਦੱਸ ਰਹੇ ਸੀ ਵੀ ਜਿਹੜੀਆਂ ਕੁੜੀਆਂ ਰੈਸਕਿਊ ਕੀਤੀਆਂ ਸੀ ਉਹ ਕਹਿੰਦੀਆਂ ਕਿ ਵੀ ਸਾਡੇ ਪਿੰਡ ਚੋਂ ਹਜੇ ਵੀ ਕੁੜੀਆਂ ਜਿਹੜੀਆਂ ਅਰਬ ਕੰਟਰੀਆਂ ਦੇ ਵਿੱਚ ਜਾ ਰਹੀਆਂ ਨੇ।
ਹਾਂਜੀ। ਜਾ ਰਹੀਆਂ, ਦੱਸਣ ਦੇ ਬਾਵਜੂਦ ਵੀ ਜਿਹੜੀਆਂ ਕੁੜੀਆਂ ਬਚ ਕੇ ਆਈਆਂ ਵੀ ਉੱਥੇ ਸਾਡੇ ਨਾਲ ਕੀ ਸਲੂਕ ਹੁੰਦਾ ਸੀ, ਕਿਵੇਂ ਬਿਹੇਵ ਕਰਦੇ ਸੀ, ਫਿਰ ਵੀ ਜਾ ਰਹੀਆਂ, ਇਹ ਸਮਝ ਤੋਂ ਬਾਹਰ ਗੱਲ ਆ।
ਹਾਂਜੀ।
ਵੀ ਉੱਥੇ ਨਹੀਂ ਜਾਣਾ ਚਾਹੀਦਾ, ਨਾਲੇ ਸਪੈਸ਼ਲੀ ਇਰਾਕ ਵਰਗੀਆਂ ਕੰਟਰੀਆਂ ਤਾਂ ਡਿਸਟਰਬ ਕੰਟਰੀਆਂ ਆ।
ਭਾਜੀ ਇੱਕ ਨਾ ਸੰਸਥਾ ਆ ਯੂਕੇ ਤੋਂ ਚੱਲਦੀ ਆ, ਭਾਈ ਕਨ੍ਹਈਆ ਏਡ ਇੰਟਰਨੈਸ਼ਨਲ ਨਾ, ਅਮਲੂਕ ਸਿੰਘ ਨੇ ਤੇ ਨਾਲ ਉਹਨਾਂ ਦੀ ਸਾਰੀ ਟੀਮ ਆ, ਉਹਨਾਂ ਨੇ ਬਹੁਤ ਕੁੜੀਆਂ ਜਿਹੜੀਆਂ ਰੈਸਕਿਊ ਕੀਤੀਆਂ ਨੇ ਅਰਬ ਕੰਟਰੀਆਂ 'ਚ, ਤੇ ਮੈਂ ਵੀ ਉਹਨਾਂ ਦੀਆਂ ਬਹੁਤ ਵੀਡੀਓ ਪਾਈਆਂ ਨੇ, ਸਾਥ ਦਿੱਤਾ ਆ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਦਾ ਵੀ ਇਹੀ ਹੁੰਦਾ ਆ ਕਿ ਵੀ ਬਹੁਤ ਅਸੀਂ ਸਮਝਾ ਲਿਆ ਭਾਜੀ, ਬਹੁਤ ਅਖਬਾਰਾਂ ਦੇ ਵਿੱਚ ਵੀ ਆਰਟੀਕਲ ਛਪਵਾ ਲਏ, ਵੀਡੀਓ ਵੀ ਪਾ ਲਈਆਂ ਵੀ ਭਾਈ ਕੁੜੀਆਂ ਨਾ ਭੇਜੋ, ਪਰ ਉਹ ਕਹਿੰਦਾ ਵੀ ਆਪਣੇ ਬੰਦੇ ਨਹੀਂ ਹਟਦੇ।
ਬਿਲਕੁਲ ਜੀ।
ਤੇ ਹੁਣ ਉਹਨਾਂ ਦਾ ਪਲਾਨ ਇਹ ਆ ਕਿ ਜਨਵਰੀ ਫਰਵਰੀ ਦੇ ਵਿੱਚ ਉਹਨਾਂ ਦੀ ਸਾਰੀ ਟੀਮ ਯੂਕੇ ਤੋਂ ਆ ਰਹੀ ਹੈ, ਤੇ ਉਹ ਪੰਜਾਬ ਦੇ ਪਿੰਡ-ਪਿੰਡ ਜਾ ਕੇ, ਖਾਸ ਕਰਕੇ ਗਰੀਬ ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਆਪਣੇ ਪਿੰਡ ਦੇ ਵਿੱਚ ਕੋਈ ਏਰੀਆ ਹੁੰਦਾ ਹਨਾ, ਤੇ ਉਸ ਏਰੀਏ ਦੇ ਵਿੱਚ ਜਾ ਕੇ ਵੀ ਉਹ ਕਹਿੰਦੇ ਵੀ ਅਸੀਂ ਬਕਾਇਦਾ ਇੱਕ ਜਿਹੜਾ ਕਿ ਅੱਧੇ ਘੰਟੇ ਦਾ ਜਾਂ ਘੰਟੇ ਦਾ ਅਸੀਂ ਉੱਥੇ ਇੱਕ ਲੈਕਚਰ ਦੇਵਾਂਗੇ, ਜਿਸ ਦੇ ਥਰੂ ਅਸੀਂ ਕ- ਜਿਹੜੇ ਪੰਜਾਬ ਦੇ ਜਿੰਨੇ ਵੀ ਬਾਰਾਂ ਹਜ਼ਾਰ ਤੋਂ ਪਲੱਸ ਪਿੰਡ ਨੇ ਵੀ ਸਾਰਿਆਂ ਦੇ ਵਿੱਚ ਜਾ ਜਾ ਕੇ ਅਸੀਂ ਜਿਹੜਾ ਆ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਅਸੀਂ ਲੋਕਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਸਮਝਾਈਏ ਵੀ ਸੋਸ਼ਲ ਮੀਡੀਆ ਦੇ ਥਰੂ ਜਿਹੜੀ ਆਵਾਜ਼ ਆ ਉਹ ਨਹੀਂ ਪਹੁੰਚਦੀ, ਉਹ ਹਰ ਇੱਕ ਦੇ ਫੋਨ ਤੇ ਹੈੱਡਫੋਨਾਂ ਤੱਕ ਸੀਮਿਤ ਹੋ ਜਾਂਦੀ ਆ।
ਨਹੀਂ ਹਟਦੇ ਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਤੇ ਪਰ ਜੇ ਗੱਲ ਜੇ ਅਸੀਂ ਪਿੰਡ-ਪਿੰਡ ਜਾ ਕੇ ਸਮਝਾਵਾਂਗੇ ਤੇ ਕਹਿੰਦੇ ਹੋ ਸਕਦਾ ਵੀ ਇਸ ਚੀਜ਼ ਨੂੰ ਠੱਲ ਪਵੇ, ਪਰ ਲੋਕ ਜਿਹੜੇ ਆ ਉਹ ਕਹਿੰਦੇ ਵੀ ਨਹੀਂ ਸਮਝ ਰਹੇ, ਹਜੇ ਵੀ ਕੁੜੀਆਂ ਭੇਜ ਰਹੇ ਆ।
ਹੋ ਜਾਂਦੀ, ਹਾਂਜੀ।
ਤੇ ਜੇ ਕਹਿੰਦੇ ਉਦੋਂ ਬਾਅਦ ਵੀ ਕੁੜੀਆਂ ਆਉਣਗੀਆਂ ਜਾਂ ਭੇਜੀਆਂ ਜਾਣਗੀਆਂ ਤੇ ਫਿਰ ਉਹ ਕਹਿੰਦੇ ਵੀ ਰੱਬ ਹੀ ਰਾਖਾ ਨਾ, ਵੀ ਜੇ ਫਿਰ ਵੀ ਲੋਕੀ ਗਲਤੀ ਕਰਨਗੇ ਤਾਂ।
ਫਿਰ ਰੱਬ ਹੀ ਰੱਖ। ਭਾਜੀ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਕੁੜੀ ਖੁਦ ਮੈਨੂੰ ਦੱਸ ਰਹੀ ਆ ਜਿਹੜੀ ਅਸੀਂ ਬਚਾਈ ਉੱਥੋਂ, ਉਹ ਕਹਿੰਦੀ ਵੀ ਮੈਂ ਖੁਦ ਕਿਹਾ ਵੀ ਆਸੇ-ਪਾਸੇ ਦੀਆਂ ਹੁਣੇ ਨੌਨ ਬੰਦੇ ਹੁੰਦੇ ਹੀ ਆ ਨਾ ਆਂਢ ਗੁਆਂਢ, ਵੀ ਨਾ ਜਾਓ। ਕਹਿੰਦੇ ਮੇਰੇ ਦੱਸਣ ਦੇ ਬਾਵਜੂਦ ਵੀ ਵੀ ਮੈਂ ਉੱਥੋਂ ਬਚ ਕੇ ਆਈ ਆ, ਆਹ ਹਾਲਾਤ ਆ ਉੱਥੇ, ਫਿਰ ਵੀ ਕੁੜੀਆਂ ਗਈਆਂ, ਤੁਸੀਂ ਲਾ ਲਓ ਹਿਸਾਬ।
ਹੂੰ ਹੂੰ ਹੂੰ। ਤੇ ਭਾਜੀ ਕੁੜੀਆਂ ਨੂੰ ਉੱਥੇ ਦੇਹ ਵਪਾਰ ਵਾਸਤੇ ਹੀ ਵੇਚਿਆ ਜਾਂਦਾ ਅਰਬ ਕੰਟਰੀਆਂ ਦੇ ਵਿੱਚ ਵੀ, ਜੇ ਮੈਂ ਗੱਲ ਕਰਾਂ ਤੇ ਸਾਊਦੀ ਅਰਬ ਜਾਂ।
ਪ੍ਰੋਬਬਲੀ ਭਾਜੀ ਭਾਜੀ ਇਹ ਤਾਂ ਇਹਨਾਂ ਦਾ ਤੁਹਾਨੂੰ ਪਤਾ ਹੀ ਆ ਸਿੱਖਾਂ ਦਾ ਹਾਲ,
ਹਾਂਜੀ।
ਇਹਨਾਂ ਦੇ ਗਾਹਾਂ ਨਿਆਣਿਆਂ ਦਾ ਵੀ ਇਹੀ ਹਾਲ ਆ।
ਓਕੇ। ਤੇ ਭਾਜੀ ਇਹ ਜੇ
ਹੁਣ ਜੇ ਕਈ ਤਾਂ ਸਮਝੌਤਾ ਕਰ ਜਾਂਦੇ ਆ ਨਾ ਹਾਲਾਤਾਂ ਨਾਲ, ਤੇ ਕਈਆਂ ਨੂੰ ਜਿਹਨਾਂ ਨੂੰ ਹੁਣ ਪੂਰਾ।
ਨਹੀਂ, ਜੇ ਕੁੜੀਆਂ ਜੇ ਮੰਨ ਲਓ ਵੀ ਕਿਸੇ ਦੇ ਘਰੇ ਕੋਈ ਕੁੜੀ ਮੇਡ ਬਣ ਕੇ ਗਈ ਹੋਈ ਆ ਨਾ, ਜੇ ਉਹਦੇ ਨਾਲ ਜ਼ਬਰਦਸਤੀ ਹੋ ਰਹੀ ਹੈ ਤੇ ਉਹਨਾਂ ਦੀਆਂ ਘਰ ਵਾਲੀਆਂ ਵੀ ਨਹੀਂ ਰੋਕਦੀਆਂ ਕਿ ਭਾਈ ਵੀ ਤੂੰ ਜ਼ਬਰਦਸਤੀ ਕਰ ਰਿਹਾ ਵੀ ਸਿਸਟਮ, ਕਿ ਜਾਂ ਉਹ ਵੀ ਨਾਲ ਅਹ, ਧੱਕਾ ਕਰਦੀਆਂ ਨੇ, ਆਪ ਕੁੱਟਮਾਰ ਕਰਦੀਆਂ ਨੇ ਕੁੜੀਆਂ ਦੀ ਜਿਹੜੀਆਂ ਜਾਂਦੀਆਂ ਨੇ?
ਹਾਂਜੀ।
ਭਾਜੀ ਵਿੱਚ ਵਿੱਚ ਤਾਂ ਮੇਰੇ ਹਿਸਾਬ ਨਾਲ ਕਰਦੀਆਂ ਹੀ ਹੋਣਗੀਆਂ ਧੱਕਾ, ਪਰ ਮੋਸਟਲੀ ਨਾ ਉਹ ਹੁੰਦੇ ਜਿਹੜੇ ਬੁੱਢੇ ਜਿਹੇ ਬੰਦੇ ਹੁੰਦੇ ਆ ਨਾ, ਉਹਨਾਂ ਦੇ ਉੱਪਰ ਲਾ ਦਿੰਦੇ ਆ ਵੀ ਤੂੰ ਆਹ ਬੁੜਾ ਦੇਖਣਾ, ਆਪ ਉਹ ਗੱਡੀ ਲੈ ਕੇ ਚੱਲ ਜਾਂਦੀਆਂ ਬਾਹਰ।
ਓਕੇ, ਯਾਨੀ ਕਿ ਬਜ਼ੁਰਗਾਂ ਦੀ ਸੇ ਬਜ਼ੁਰਗਾਂ ਦੀ ਸੇਵਾ ਵਾਸਤੇ ਕਹਿੰਦਾ ਮਤਲਬ ਕਿ ਲਾ ਦਾਂਗੇ, ਬਜ਼ੁਰਗਾਂ ਦੀ ਦੇਖਭਾਲ ਕਰ।
ਹਾਂਜੀ ਹਾਂਜੀ। ਮਤਲਬ ਕੋਈ ਇੰਨੇ ਕੋਈ ਕੋਈ ਬਾਹਲਾ ਬਜ਼ੁਰਗ ਹੁੰਦਾ, ਕੋਈ ਅਧਖੜ ਜਿਹਾ ਹੁੰਦਾ ਜਿੱਦਾਂ ਮਤਲਬ ਹਨਾ। ਫਿਰ ਉਹ ਕੁੜੀਆਂ ਨੂੰ ਤੰਗ ਬਹੁਤ ਕਰਦਾ ਆ ਵੀ ਮੈਨੂੰ ਆਹ ਕਰ, ਮੈਨੂੰ ਆਹ ਕਰ, ਮੈਨੂੰ ਇੱਦਾਂ ਕਰ। ਫਿਰ ਤੁਸੀਂ ਆਪੇ ਹੀ ਹੁਣ ਸਮਝ ਲਓ ਵੀ ਆਪਾਂ ਇੰਨਾ ਕੀ ਕਹਿਣਾ ਹਨਾ।
ਹਾਂਜੀ, ਜਿਹੜੀ ਕੁੜੀ ਦੀ ਭਾਜੀ ਮੈਂ ਵੀਡੀਓ ਪਾਈ ਆ, ਉਹਦੇ ਵਿੱਚ ਵੀ ਉਹ ਕੁੜੀ ਕਹਿੰਦੀ ਕਿ ਵੀ ਬਜ਼ੁਰਗ ਜਿਹੜਾ ਨਾ ਉਹਨੇ ਇੱਕ ਵਾਰੀ ਉਹਦਾ ਫੋਨ ਤੋੜਤਾ। ਬਹੁਤ ਸਾਰੇ ਵੀਰ ਕਹਿ ਰਹੇ ਵੀ ਕੁੜੀ ਕੋਲੇ ਫੋਨ ਕਿੱਥੋਂ ਆਇਆ, ਉਹਦੇ ਤੱਕ ਫਿਰ ਫੋਨ ਪਹੁੰਚਾਇਆ ਗਿਆ ਹਨਾ ਉਹਦਾ, ਕਿਉਂਕਿ ਜਿਹੜਾ ਪਾਸਪੋਰਟ ਆ ਉਹ ਕੰਪਨੀ ਦੇ ਕੋਲੇ ਆ ਤੇ ਉਹ ਤੱਕ ਉਹਨੂੰ ਫੋਨ ਪਹੁੰਚਾਇਆ ਗਿਆ ਤੇ ਬਕਾਇਦਾ ਰਿਕਾਰਡਿੰਗਾਂ, ਵੀਡੀਓ, ਹਰ ਚੀਜ਼ ਉਹਨੇ ਸਬੂਤ ਜਿਹੜੇ ਦਿੱਤੇ ਆਪਾਂ ਸੋਸ਼ਲ ਮੀਡੀਆ ਤੇ ਨਹੀਂ ਦਿਖਾ ਸਕਦੇ ਵੀ ਜੋ ਕੁਛ ਬੁੜਾ ਉਹਦੇ ਨਾਲ ਕਰਦਾ ਆ ਹਨਾ, ਵੀ ਜੋ ਕੁਛ ਉਹ ਝੱਲ ਰਹੀ ਆ।
ਤੋੜਦਾ, ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਨਹੀਂ ਦਿਖਾ ਸਕਦੇ, ਹਾਂਜੀ।
ਚਲੋ ਆਪਾਂ ਸੋਸ਼ਲ ਮੀਡੀਆ ਤਾਂ ਨਹੀਂ ਪਾ ਰਹੇ ਵੀ ਕੱਲ ਨੂੰ ਉਹਦਾ ਕੁੜੀ ਦਾ ਵਿਆਹ ਵੀ ਹੋਣਾ ਹੈ ਹਨਾ, ਉਹਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਗਾਹਾਂ ਅੱਗੇ ਵਧਣਾ ਆ ਹਨਾ।
ਵਿਆਹ ਵੀ ਹੋਣਾ, ਬਿਲਕੁਲ ਜੀ।
ਤੇ ਆਪਾਂ ਇਸ ਕਰਕੇ ਕੋਸ਼ਿਸ਼ ਕਰ ਰਹੇ ਹਾਂ ਵੀ ਉਸ ਕੁੜੀ ਦਾ ਜਿਹੜਾ ਕਿ ਵੀ ਹੈਲਪ ਹੋਵੇ, ਉਹਨੂੰ ਚਲੋ ਬਚਾਇਆ ਜਾਵੇ। ਤੇ ਉਹ ਵਾਕਈ ਕੁੜੀ ਜਿਹੜੀ ਆ ਪੰਜਾਬ ਜਾਣਾ ਚਾਹੁੰਦੀ ਆ ਤੇ ਇੱਕ ਵੀਰ ਨੇ ਹਾਂ
ਫਿਰ ਜ਼ਰੂਰ ਹੈਲਪ ਬਣਦੀ ਕਰਨੀ ਜੇ ਤਾਂ ਪੰਜਾਬ ਆਉਣਾ ਚਾਹੁੰਦੀ ਹੈ ਜੀ। ਇਹ ਗੱਲ ਤੁਸੀਂ ਵੈਰੀਫਾਈ ਜ਼ਰੂਰ ਕਰਿਓ।
ਹਾਂ
ਮੈਂ ਜਿਹੜੀ ਸਪੈਸ਼ਲ ਤੁਹਾਨੂੰ ਇਸੇ ਵਾਸਤੇ ਕੰਟੈਕਟ ਕੀਤਾ ਸੀਗਾ ਵੀ ਜੇ ਤਾਂ ਉੱਥੇ ਆਜ਼ਾਦ ਵੀਜ਼ਾ ਲੈ ਕੇ ਆਉਣਾ ਫਿਰ ਕੋਈ ਹੈਲਪ ਦੀ ਜ਼ਰੂਰਤ ਨਹੀਂ ਬਣਦੀ, ਵੀ ਜੇ ਰਹਿਣਾ ਹੀ ਤੁਸੀਂ ਉੱਥੇ ਆ ਤਾਂ ਫਿਰ ਕੰਮ ਹੀ ਇਹੀ ਕੁਛ ਉੱਥੇ ਹੁੰਦਾ ਆ।
ਹਾਂਜੀ
ਤੇ ਜੇ ਵਾਕਈ ਤੁਹਾਨੂੰ ਵੀ ਲੱਗਦਾ ਵੀ ਨਹੀਂ ਵੀ ਅਸੀਂ ਗਲਤ ਫਸ ਗਏ ਆ ਤੇ ਵਾਪਸ ਆਉਣਾ, ਤਾਂ ਫਿਰ ਤਾਂ ਚਲੋ ਆਪਣੇ ਬਥੇਰੇ ਦਾਨੀ ਭਰਾ ਹਨਾ, ਆਪਾਂ ਕਰਦੇ ਹੀ ਆ ਸਾਰਾ ਕੁਛ।
ਹਾਂਜੀ ਹਾਂਜੀ ਤੇ ਠੀਕ ਹੈ ਭਾਜੀ, ਬਹੁਤ ਬਹੁਤ thank you.
ਹਾਂਜੀ।